ਨਹੀਂ ਨਹੀਂ, ਤੁਹਾਨੂੰ ਦੇਖਣਾ ਪੈਣਾ।
ਇੱਕ ਮਿੰਟ ਰੁਕੋ।
Church ਲੱਗੇ ਘਰ ਤੇ ਪਾਸਪੋਰਟ ਹੈ Bible, ਦੱਸੋ ਕੋਈ ਗੱਲ ਬਣਦੀ ਆ? ਬੀਤੇ ਦਿਨੀ, ਬੀਤੇ ਸਮੇਂ, ਬੀਤੇ ਸਾਲਾਂ ਅਕਸਰ ਕਿਤੇ ਨਾ ਕਿਤੇ ਸਾਨੂੰ ਇਦਾਂ ਲੱਗਦਾ ਰਹਿੰਦਾ ਹੈ ਕਿ ਸਾਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ।
ਤੁਹਾਡੀ ਕੀ ਸੋਚ ਹੈ, ਤੁਹਾਨੂੰ ਕੀ ਲੱਗਦਾ ਕਿਉਂ ਟਾਰਗੇਟ ਕੀਤਾ ਜਾਂਦਾ?
ਮਤਲਬ ਕਿ ਉਹਦੇ ਕਹਿਣ ਦੀ ਮੈਂਟੈਲਿਟੀ ਇਹ ਹੋ ਗਈ ਕਿ Church 'ਚ ਲੋਕ ਬੋਰ ਹੁੰਦੇ ਆ।
ਬੀਤੇ ਦਿਨੇ ਵੀ ਜਾਟ ਫਿਲਮ ਦੇ ਵਿੱਚ ਵੀ ਅ, ਮਸੀਹ ਭਾਈਚਾਰੇ ਵੱਲੋਂ ਐਫ ਆਈ ਆਰ ਕਰਵਾਈ ਗਈ ਸਨੀ ਦਿਓਲ ਤੇ। ਜੋ ਤੁਹਾਡੇ ਵੱਲੋਂ ਢਿੱਲ ਜੋ ਤੁਹਾਡੇ ਵੱਲੋਂ ਢਿੱਲੇ ਜਾਂ ਕੀ ਲੱਗਦਾ?
ਤੁਸੀਂ ਆਪ ਹੀ ਸਵਾਲ ਦਾ ਜਵਾਬ ਦਿੱਤਾ।
ਘਰ ਲੱਗੇ Church ਤੇ ਪਾਸਪੋਰਟ ਲੱਗੇ Bible. Rapper Badshah ਨੇ ਇੱਕ ਨਵਾਂ ਗਾਣਾ ਕੱਢਿਆ ਹੈ ਵੈਲਵਟ ਫਲੋ, ਉਸ ਦੇ ਵਿੱਚ ਇਹ ਜਿਹੜੇ ਸ਼ਬਦਾਵਲੀ ਬੋਲੀ ਗਈ ਹੈ ਮਸੀਹ ਭਾਈਚਾਰੇ ਨੂੰ, ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਟਾਰਗੇਟ ਕੀਤਾ ਗਿਆ, ਹਰ ਵਾਰ ਕਿਸੇ ਨਾ ਕਿਸੇ ਫਿਲਮ ਦੇ ਵਿੱਚ ਜਾਂ ਗਾਣੇ ਵਿੱਚ ਸਾਨੂੰ ਟਾਰਗੇਟ ਕੀਤਾ ਜਾਂਦਾ, ਤੇ ਇਸ ਵਾਰ Rapper Badshah ਨੇ ਇਹ ਸ਼ਬਦਾਵਲੀ ਬੋਲੀ ਹੈ ਕਿ ਘਰ ਲੱਗੇ Church ਤੇ ਪਾਸਪੋਰਟ ਲੱਗੇ Bible, ਤਾਂ ਮਸੀਹ ਭਾਈਚਾਰੇ ਦੇ ਵਿੱਚ ਰੋਸ ਹੈ। ਸੋ ਸਾਡੇ ਨਾਲ ਗੱਲਬਾਤ ਕਰਨ ਲਈ ਇਸੇ ਮਸਲੇ ਤੇ ਮੌਜੂਦ ਨੇ ਗੌਰਵ, ਪਾਸਟਰ ਗੌਰਵ ਗੌਰਵ ਜੀ। ਸੋ ਗੱਲਬਾਤ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਗੌਰਵ ਜੀ, ਇਹ ਦੱਸੋ ਕਿ Badshah rapper ਦੀ ਕੀ ਮਨਸ਼ਾ ਲੱਗਦੀ ਕਿ ਉਹਨੇ ਇਹ ਜਿਹੜੀਆਂ ਚੀਜ਼ਾਂ ਬੋਲੀਆਂ ਨੇ?
ਸਭ ਤੋਂ ਪਹਿਲਾਂ ਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਜੀ, ਮੇਰਾ ਨਾਮ ਪਾਦਰੀ ਗੌਰਵ ਮਸੀਹ ਗਿੱਲ ਹੈ। ਮੈਂ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਪੰਜਾਬ ਕ੍ਰਿਸਚਨ ਮੂਵਮੈਂਟ ਅਤੇ director Human Care Welfare Society. ਦੇਖੋ, ਮਨਸ਼ਾ ਦੀ ਗੱਲ ਤਾਂ ਇਹ ਉਹੀ ਉਹੀ ਦੱਸੂਗਾ, ਸਾਨੂੰ ਤਾਂ ਇਸ ਬਾਰੇ ਨਹੀਂ ਪਤਾ, ਬਟ ਇਹ ਆ ਕਿ ਜੋ ਹੋਇਆ ਉਹ ਸਹੀ ਨਹੀਂ ਹੋਇਆ। ਸਾਨੂੰ ਬਾਰ-ਬਾਰ ਮਤਲਬ ਇਹ ਫੀਲ ਕਰਾਉਣਾ ਜਾਂ ਸਾਡੇ ਸਾਡੇ ਨਾਲ ਇੱਕ ਭੇਦਭਾਵ ਵਾਲੀ ਗੱਲ ਹੋ ਗਈ। ਦੇਖੋ ਭਾਜੀ, ਅਸੀਂ ਇੱਕ ਧਰਮ ਨਿਰਪੱਖ ਮਤਲਬ ਦੇਸ਼ 'ਚ ਰਹਿੰਦੇ ਹਾਂ, ਮਤਲਬ ਕਿ ਅਸੀਂ ਸਾਨੂੰ ਆਜ਼ਾਦੀ ਆ ਆਪਣੇ ਧਰਮ ਦਾ ਪ੍ਰਚਾਰ ਕਰਨ ਦੀ। ਬੀਤੇ ਦਿਨੀ, ਬੀਤੇ ਸਮੇਂ, ਬੀਤੇ ਸਾਲਾਂ ਅਕਸਰ ਕਿਤੇ ਨਾ ਕਿਤੇ ਸਾਨੂੰ ਇਦਾਂ ਲੱਗਦਾ ਰਹਿੰਦਾ ਹੈ ਕਿ ਸਾਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ, ਚਾਹੇ ਉਹ ਕੋਈ ਫਿਲਮ ਹੋਵੇ, ਚਾਹੇ ਕੋਈ ਉਹ ਗਾਣਾ ਹੋਵੇ।
ਤੁਹਾਡੀ ਕੀ ਸੋਚ ਹੈ, ਤੁਹਾਨੂੰ ਕੀ ਲੱਗਦਾ ਕਿਉਂ ਟਾਰਗੇਟ ਕੀਤਾ ਜਾਂਦਾ?
ਦੇਖੋ, ਸਾਡੀ ਸੋਚ ਤਾਂ ਇਹ ਹੈ ਕਿ ਸਾਨੂੰ ਮਿਨੋਰਟੀਜ਼ ਕਰਕੇ ਹੀ ਕੀਤਾ ਜਾਂਦਾ ਹੈ ਕਿ ਇਹ ਵਧਣ ਨਾ, ਚਾਹੇ ਰਾਜਨੀਤਿਕ ਤੌਰ ਤੇ, ਠੀਕ ਆ ਜੀ, ਤੇ ਚਾਹੇ ਇਹ ਕਿਸੇ ਵੀ ਤੌਰ ਤੇ ਲਾ ਲਓ ਜਾਂ ਕਿਸੇ ਵੀ ਗੱਲ ਤੇ ਲਾ ਲਓ, ਇਹ ਮਤਲਬ ਸਾਡੇ ਨਾਲ ਇੱਕ ਬਹੁਤ ਵੱਡਾ ਭੇਦਭਾਵ ਹੁੰਦਾ ਹੈ। ਔਰ ਜਿੱਥੇ ਤੱਕ ਲੱਗਦਾ ਹੈ ਕਿ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ ਔਰ ਇਹ ਸੱਚਾਈ ਹੈ। ਮੈਂ ਬੀਇੰਗ ਏ ਪ੍ਰੀਸਟ ਇਸ ਤੁਹਾਨੂੰ ਦੱਸਦਾ ਕਿ ਮੇਰੇ ਸਾਰੇ ਧਰਮ ਦੇ ਭਾਈਚਾਰੇ ਦੋਸਤ ਨੇ ਸਾਰੇ, ਅਸੀਂ ਉਹਨਾਂ ਦੇ ਪ੍ਰੋਗਰਾਮਾਂ 'ਚ ਜਾਂਦੇ ਹਾਂ, ਸਾਡੇ ਚਾਹੁੰਦੇ ਆ। ਸਾਡੇ 'ਚ ਆਪਸ 'ਚ ਕਦੀ ਇੱਦਾਂ ਦੀ ਕੋਈ ਗੱਲ ਨਹੀਂ, ਪਰ ਕੁਝ ਕੁ ਬੰਦੇ ਇੱਦਾਂ ਦੇ ਆ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ, ਜਿਨ੍ਹਾਂ ਵਿੱਚ ਇਹ ਲੋਕ ਵੀ ਨੇ। ਇਹਨਾਂ ਨੇ ਜਾਂ ਤਾਂ ਸੋਚ ਸਮਝ ਕੇ ਕੀਤਾ ਤੇ ਜਾਂ ਫਿਰ ਇਹਨਾਂ ਨੂੰ ਸਮਝ ਹੈ ਨਹੀਂ ਗੀ ਕਿ ਇਸ ਚੀਜ਼ ਨਾਲ ਕਿੰਨਾ ਬਵਾਲ ਹੋ ਸਕਦਾ ਹੈ। Church ਲੱਗੇ ਘਰ ਤੇ ਪਾਸਪੋਰਟ ਹੈ Bible, ਦੱਸੋ ਕੋਈ ਗੱਲ ਬਣਦੀ ਆ?
ਸਾਡੀ ਪਵਿੱਤਰ ਜਗ੍ਹਾ 'ਚ ਉਹਦਾ ਨਾਂ ਯੂਜ਼ ਕਰਕੇ ਉਹ ਕਹਿੰਦਾ ਮੈਂ ਬੋਰ ਹੁੰਨਾ ਪਿਆ। ਮਤਲਬ ਕਿ ਉਹਦੇ ਕਹਿਣ ਦੀ ਮੈਂਟੈਲਿਟੀ ਇਹ ਹੋ ਗਈ ਕਿ Church 'ਚ ਲੋਕ ਬੋਰ ਹੁੰਦੇ ਆ। ਉਹ Church 'ਚ ਤਾਂ ਲੋਕ ਆਪਣੀ ਆਸਥਾ ਨਾਲ ਜਾਂਦੇ ਆ, ਉੱਥੇ ਸ਼ਾਂਤੀ ਪਾਉਂਦੇ ਆ, ਉੱਥੇ ਪ੍ਰਾਰਥਨਾ ਕਰਦੇ ਆ, ਪ੍ਰੇਮ ਦਾ ਪ੍ਰਚਾਰ ਕਰਦੇ ਆ ਜੀ ਸਾਡੇ ਲੋਕ। ਅਸੀਂ ਕਿਸੇ ਦੇ ਖਿਲਾਫ ਨਫ਼ਰਤ ਦੀ ਗੱਲ ਨਹੀਂ ਕਰਦੇ, ਨਾ ਕਦੀ ਕਿਸੇ ਧਰਮ ਦੇ ਖਿਲਾਫ ਬੋਲੇ ਆ ਤੇ ਨਾ ਕਦੀ ਬੋਲਾਂਗੇ, ਕਿਉਂਕਿ ਸਾਰਾ ਧਰਮ ਸਾਡਾ ਭਾਈਚਾਰਾ ਹੈ। ਪਰ ਇਹ ਇਹੋ ਜਿਹੇ ਲੋਕ ਜਦੋਂ ਇਹ ਗੱਲਾਂ ਕਰਦੇ ਆ ਨਾ, ਉਹਦੇ ਨਾਲ ਦਿਲ ਦੁਖਦਾ। ਫਿਰ ਇਹਨਾਂ ਨੇ Bible ਦੀ ਗੱਲ ਕੀਤੀ, ਜੋ ਕਿ ਸਾਡਾ ਪਵਿੱਤਰ ਸ਼ਾਸਤਰ ਸਾਡੇ ਲਈ ਮੰਨਣਯੋਗ ਹੈ ਜੀ, ਅਸੀਂ ਉਹਨੂੰ ਮੰਨਦੇ ਆ, ਅਸੀਂ ਉਹਦੇ ਉਹਨੂੰ ਫੋਲੋ ਕਰਦੇ ਆ। ਉਹਨੂੰ ਕਹਿੰਦਾ ਕਿ ਉਹ ਘਰੇ ਮੇਰੇ ਪਵਿੱਤਰ ਸ਼ਾਸਤਰ Bible ਦੀ ਗੱਲ ਕਰਦਾ ਕਿ ਮੇਰੇ ਘਰੇ ਪਾਸਪੋਰਟ ਇੱਦਾਂ ਪਿਆ ਜਿਵੇਂ Bible ਹੁੰਦੇ। ਦੱਸੋ ਇਹ ਗੱਲ ਕਰਨ ਵਾਲੀ ਹੈ ਜੀ? ਪਾਸਪੋਰਟ ਦੀ ਤੁਲਨਾ Bible ਨਾਲ ਕਰ ਰਿਹਾ, ਜੋ ਕਿ ਬਹੁਤ ਸ਼ਰਮਨਾਕ ਗੱਲ ਹੈ ਜੀ। ਸਾਡੇ ਦਿਲ ਦੁਖੀ ਆ, ਸਾਡੇ ਲੋਕਾਂ ਦੇ ਦਿਲ ਦੁਖੀ ਆ। ਔਰ ਜਦੋਂ ਅਸੀਂ ਇਦਾਂ ਦਾ ਕੋਈ ਵੀ ਐਪੀਸੋਡ ਹੁੰਦਾ ਨਾ, ਕੋਈ ਵੀ ਗੱਲ ਹੁੰਦੀ ਆ, ਸਾਨੂੰ ਪਿਛਲੀਆਂ ਸਾਰੀਆਂ ਗੱਲਾਂ ਯਾਦ ਆ ਜਾਂਦੀਆਂ ਕਿ ਬਾਰ-ਬਾਰ ਸਾਡੇ ਨਾਲ ਇਦਾਂ ਹੋਇਆ, ਆਈ ਵਾਰੀ ਇਦਾਂ ਹੁੰਦਾ, ਇਹ ਕਦੋਂ ਰੁਕੇਗਾ ਮਸਲਾ ਜੀ? ਅਸੀਂ ਤਾਂ ਬਹੁਤ ਦੁਖੀ ਆ, ਜਿਸ ਕਾਰਨ ਅਸੀਂ ਸਾਰਿਆਂ ਨੇ ਫੈਸਲਾ ਲਿਆ ਕਿ ਅਸੀਂ ਇਹਦੀ ਦਰਖਾਸਤ ਦੇ ਕੇ, ਦੇਖੋ ਸਾਡਾ ਕਿਸੇ ਨਾਲ ਨਿੱਜੀ ਤਾਂ ਕੋਈ ਹੈ ਨਹੀਂ, ਅਸੀਂ ਚਾਹੁੰਦੇ ਹਾਂ ਇਹ ਲੋਕ ਉਹ ਵੀ ਸਾਡੇ ਭਰਾ ਹੀ ਨੇ, ਪਰ ਪਤਾ ਨਹੀਂ ਕਿਉਂ ਉਹ ਇਦਾਂ ਦੀਆਂ ਬਾਰ-ਬਾਰ ਗਲਤੀਆਂ ਕਰਦੇ ਆ ਜਾਂ ਕਹ ਲਓ ਜਾਣਬੁੱਝ ਕੇ ਕਰਦੇ ਆ, ਜਿਹਦੇ ਨਾਲ ਸਾਡੇ ਦਿਲ ਦੁਖਦੇ।
ਫਿਲਹਾਲ ਹੁਣ ਜੇ ਦੇਖਿਆ ਜਾਵੇ, ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ? ਕੋਈ ਐਫ ਆਈ ਆਰ ਜਾਂ ਕੁਝ ਵੀ ਕੋਈ ਕੇਸ ਦਰਜ ਵਗੈਰਾ ਕਰਵਾਇਆ ਹੈ?
ਦੇਖੋ ਜੀ, ਬਿਲਕੁਲ ਅਸੀਂ ਕੱਲ ਕੰਪਲੇਂਟ ਰਜਿਸਟਰਡ ਕਰਾ ਕੇ ਆਏ ਹਾਂ। ਅਸੀਂ ਉੱਥੇ ਮੰਗ ਰੱਖੀ ਹੈ ਪ੍ਰਸ਼ਾਸਨ ਕੋਲ ਔਰ ਸਾਨੂੰ ਭਰੋਸਾ ਕਿ ਉਹ ਕਾਰਵਾਈ ਉੱਤੇ ਕਰਨਗੇ। ਪਰ ਹਜੇ ਤੱਕ ਮੈਂ ਤੁਹਾਨੂੰ ਦੱਸਾਂ, ਉਹ ਸੋਸ਼ਲ ਮੀਡੀਆ ਤੋਂ ਗਾਣਾ ਡਿਲੀਟ ਨਹੀਂ ਹੋਇਆ। ਮੈਂ
ਤੇ ਤੁਹਾਡੀ ਤੁਹਾਡੀ ਤੁਸੀਂ ਕੀ ਚਾਹੁੰਦੇ ਹੋ? ਤੁਹਾਡਾ ਕੀ ਹੈਗਾ ਕਿ ਗਾਣਾ ਡਿਲੀਟ ਹੋਵੇ ਜਾਂ Badshah ਤੇ ਕੋਈ ਐਫ ਆਈ ਆਰ ਹੋਵੇ ਜਾਂ ਗ੍ਰਿਫਤਾਰ ਹੋਵੇ, ਕੀ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਅਸੀਂ ਇੱਥੇ ਸਾਡੇ ਸਾਰਿਆਂ ਨੇ ਇਹ ਫੈਸਲਾ, ਅਸੀਂ ਇਕੱਲੇ ਨਹੀਂ ਆ, ਸਾਡੀ ਇੱਕ ਜਥੇਬੰਦੀ ਆ, ਸਾਡੇ ਨਾਲ ਲੋਕ ਨੇ, ਅਸੀਂ ਸਾਰਿਆਂ ਦੇ ਨਾਲ ਹੀ ਮਿਲ ਕੇ ਗੱਲ ਕੀਤੀ ਆ ਔਰ ਸਾਰਿਆਂ ਨੂੰ ਇਹ ਮਤਲਬ ਸਾਡੀ, ਮੈਂ ਆਪਣੇ ਪਰਸਨਲੀ ਤੌਰ ਤੇ ਜਾਵਾਂ ਤਾਂ ਮੈਨੂੰ ਤਾਂ ਦੁੱਖ ਲੱਗਾ ਤੇ ਉਹ ਸਾਰਿਆਂ ਨੂੰ ਹੀ ਲੱਗਾ, ਕਿਉਂਕਿ ਅਸੀਂ ਕਿਸੇ ਦੇ ਖਿਲਾਫ ਨਹੀਂ, ਅਸੀਂ ਅਸੀਂ ਕਹਿੰਦੇ ਹਾਂ ਕਿ ਚਲੋ ਪ੍ਰੇਮ ਵਪਾਰ।
ਨਹੀਂ ਨਹੀਂ, ਮੇਰਾ ਸਵਾਲ ਇਹ ਸੀ, ਤੁਸੀਂ ਚਾਹੁੰਦੇ ਕੀ ਹੋ? Badshah ਗ੍ਰਿਫਤਾਰ ਹੋਵੇ, ਐਫ ਆਈ ਆਰ ਹੋਵੇ, ਕੀ ਗਾਣਾ ਡਿਲੀਟ ਹੋਵੇ ਜਾਂ ਕੀ ਚਾਹੁੰਦੇ ਹੋ?
ਹਾਂ ਬਿਲਕੁਲ ਜੀ।
ਦੇਖੋ,
ਦੇਖੋ ਭਾਜੀ, ਸਾਡੀ ਇਹੀ ਬੇਨਤੀ ਆ, ਅਸੀਂ ਇਹ ਚਾਹੁੰਦੇ ਆ ਕਿ ਉਹ ਗਾਣਾ ਸਭ ਤੋਂ ਪਹਿਲਾਂ ਡਿਲੀਟ ਕੀਤਾ ਜਾਵੇ ਸੋਸ਼ਲ ਮੀਡੀਆ ਤੋਂ। ਦੂਜੀ ਗੱਲ ਇਹ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਭਵਿੱਖ ਵਿੱਚ ਕੋਈ ਵੀ ਹੋਵੇ, ਕੋਈ ਵੀ ਹੋਵੇ, ਚਾਹੇ ਉਹ ਕੋਈ ਸਿੰਗਰ ਆ, ਚਾਹੇ ਕੋਈ ਐਕਟਰ ਆ, ਚਾਹੇ ਕੋਈ ਵੀ ਆ, ਉਹ ਕਿਸੇ ਵੀ ਧਰਮ ਨੂੰ ਲੈ ਕੇ, ਸਿਰਫ ਸਾਡੇ ਨਹੀਂ, ਸਾਡੀ ਸਾਰਿਆਂ ਨਾਲ ਹੀ, ਅਸੀਂ ਸਾਰਿਆਂ ਵੱਲੋਂ ਕਹਿੰਦੇ ਕਿ ਕਿਸੇ ਵੀ ਧਰਮ ਨੂੰ ਟਾਰਗੇਟ ਨਾ ਕਰੇ। ਆਪਣਾ ਜੋ ਉਹਨਾਂ ਦਾ ਕੰਮ ਆ ਜਾਂ ਉਹ ਜੋ ਵੀ ਕਰਦੇ ਨੇ ਉਹ ਕਰਨ, ਪਰ ਕਿਸੇ ਦੇ ਧਰਮ ਨੂੰ ਇਦਾਂ ਗਲਤ ਤਰੀਕੇ ਨਾਲ ਯੂਜ਼ ਨਾ ਕਰਨ।
ਪਰ ਜੇ ਦੇਖਿਆ ਜਾਵੇ ਬੀਤੇ ਦਿਨ ਵੀ ਜਾਟ ਫਿਲਮ ਦੇ ਵਿੱਚ ਵੀ ਮਸੀਹ ਭਾਈਚਾਰੇ ਵੱਲੋਂ ਐਫ ਆਈ ਆਰ ਕਰਵਾਈ ਗਈ ਸਨੀ ਦਿਓਲ ਤੇ ਬਾਕੀ ਜਿੰਨੇ ਡਾਇਰੈਕਟਰ ਸੀਗੇ ਜਾਂ ਜੋ ਵੀ ਜਿਨ੍ਹਾਂ ਨੇ ਫਿਲਮ ਬਣਾਈ ਸੀ ਉਹਨਾਂ ਤੇ ਵੀ ਕਰਵਾਈ ਗਈ ਸੀ, ਉਹਦੇ ਵਿੱਚ ਵੀ ਈਸਾਈ ਧਰਮ ਨੂੰ ਟਾਰਗੇਟ ਕੀਤਾ ਗਿਆ ਸੀ।
ਵੇਖੋ, ਹੁਣ ਤੁਸੀਂ ਆਪ ਹੀ ਵੇਖ ਲਿਆ ਕਿ ਪਿਛਲੇ ਇੱਕੋ ਹੀ ਮਹੀਨੇ ਦੀ ਗੱਲ ਆ, ਸੇਮ ਇੱਕ ਮੰਥ 'ਚ।
ਮੈਂ ਉਹੀ ਗੱਲ ਕਰਦਾ ਵੀ ਜੇ ਮੈਂ ਉਹੀ ਗੱਲ ਕਰਦਾ ਪਿਆ ਤੁਹਾਡੇ ਨਾਲ, ਜੇ ਉਹ ਚੀਜ਼ ਹੋ ਗਈ ਆ, ਉੱਥੋਂ ਹੀ ਸਬਕ ਲੈਣਾ ਚਾਹੀਦਾ ਸੀ। ਇੱਕ ਚੀਜ਼ ਹੋਰ ਆ ਗਈ ਅੱਗੇ, ਜੋ ਤੁਹਾਡੇ ਵੱਲੋਂ ਢਿੱਲ ਜੋ ਤੁਹਾਡੇ ਵੱਲੋਂ ਢਿੱਲੇ ਜਾਂ ਕੀ ਲੱਗਦਾ?
ਫਿਰ ਹੁਣ ਤੁਸੀਂ ਆਪ ਹੀ ਦੱਸੋ, ਤੁਸੀਂ ਆਪ ਹੀ ਸਵਾਲ ਦਾ ਜਵਾਬ ਦੇਤਾ। ਨਹੀਂ ਭਾਜੀ, ਸਾਡੇ ਵੱਲੋਂ ਢਿੱਲ ਤਾਂ ਸੀ ਤਾਂ ਅਸੀਂ ਜੋ ਅਸੀਂ ਤਾਂ ਕਾਨੂੰਨੀ ਕਾਰਵਾਈ ਕਰ ਸਕਦੇ ਹਾਂ, ਹੋਰ ਸਾਨੂੰ ਅਸੀਂ ਤਾਂ ਹੋਰ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਕਾਨੂੰਨ ਹਾਂ
ਕਾਰਵਾਈ ਇੱਥੇ ਹੋਏਗੀ, ਕੇਸ ਇੱਥੇ ਹੋਏਗਾ, ਉਹ ਜਾ ਕੇ ਬੰਬੇ ਬੈਠੇ ਨੇ, ਉਹਦਾ ਅਸਰ ਲੱਗਦਾ ਉੱਥੇ ਤੱਕ ਹੋਏਗਾ?
ਬਿਲਕੁਲ ਹੋਏਗਾ ਜੀ, ਸਾਨੂੰ ਪੂਰਾ ਭਰੋਸਾ ਵਾ ਆਪਣੇ।
ਜੇ ਅਸਰ ਹੁੰਦਾ ਤੇ ਉਹ ਇਹ ਫਿਰ Badshah ਇੱਦਾਂ ਕਿਉਂ ਕਰਦਾ? ਉਹ ਸੰਨੀ ਦਿਓਲ ਤੋਂ ਸਬਕ ਲੈ ਲੈਂਦਾ।
ਦੇਖੋ ਜੀ, ਸਬਕ ਤਾਂ ਹੁਣ ਇਹ ਆਪਣੀ ਆਪਣੀ ਸਮਝ ਆ, ਠੀਕ ਆ ਨਾ। ਸਬਕ ਦੀ ਗੱਲ ਇਦਾਂ ਹੈ ਜੀ, ਜਿਨ੍ਹਾਂ ਦੀ ਮੈਂਟੈਲਿਟੀ ਇਦਾਂ ਦੀ, ਆਪਾਂ ਉੱਥੇ ਕੀ ਕਰ ਸਕਦੇ? ਅਸੀਂ ਤਾਂ ਆਪਣਾ ਜੋ ਕਾਨੂੰਨੀ ਸਾਡਾ ਹੱਕ ਆ, ਅਸੀਂ ਤਾਂ ਉਹ ਆਵਾਜ਼ ਕਾਨੂੰਨ ਤੱਕ ਪਹੁੰਚਾ ਸਕਦੇ ਹਾਂ ਤੇ ਕਾਨੂੰਨ ਸਾਨੂੰ ਉੱਤੇ ਇਨਸਾਫ ਦੇਵੇ। ਪਰ ਸਾਨੂੰ ਆਪਣੇ ਕਾਨੂੰਨ ਤੇ ਪੂਰਾ ਭਰੋਸਾ ਵਾ ਕਿ ਸਾਨੂੰ ਉਹ ਇਨਸਾਫ ਨਹੀਂ।
ਤੁਹਾਡੇ
ਫਿਲਹਾਲ ਸਾਡੇ ਜੇ ਅਸੀਂ ਆਪਣੇ ਤੌਰ ਤੇ ਕਹੀਏ ਤਾਂ ਫਿਲਹਾਲ ਤਾਂ ਕੋਈ ਨਹੀਂ, ਪਰ ਸਾਡੇ ਉੱਥੇ ਹੈਗੇ ਨੇ ਲੋਕ ਕ੍ਰਿਸਚਨ ਕਮਿਊਨਿਟੀ ਦੇ, ਬਟ ਨਹੀਂ ਪਰ ਨਹੀਂ ਜੀ ਨਹੀਂ, ਸਾਨੂੰ ਹਜੇ ਤੱਕ ਕੋਈ।
ਉਹਨਾਂ ਵੱਲੋਂ ਕੋਈ ਆਵਾਜ਼ ਉਠਾਈ ਗਈ? ਕੀ ਲੱਗਦਾ ਕਿ ਉਹ ਉਹਨਾਂ ਨੇ ਆਵਾਜ਼ ਕਿਉਂ ਨਹੀਂ ਚੱਕੀ?
ਦੇਖੋ, ਉੱਥੇ ਲੋਕਾਂ ਨੇ ਕੀਤਾ ਤਾਂ ਹੈ, ਜਿੱਥੇ ਤੱਕ ਸਾਨੂੰ ਜਾਣਕਾਰੀ, ਮਤਲਬ ਮੈਨੂੰ ਪਰਸਨਲੀ ਜਾਣਕਾਰੀ ਨਹੀਂ ਹੈ, ਮਤਲਬ ਹਰ ਜਗ੍ਹਾ ਕ੍ਰਿਸਚਨ ਭਾਈਚਾਰੇ ਦੇ ਲੋਕ ਹੈਗੇ ਆ, ਪਰ ਸਮੱਸਿਆ ਅਸੀਂ ਇੱਥੇ ਜਦ ਇੱਥੇ ਕਹਿ ਰਹੇ ਆ ਨਾ, ਜਦੋਂ ਇੱਕ ਪਰਚਾ ਹੋ ਜਾਂਦਾ ਨਾ, ਐਫ ਆਈ ਆਰ ਦਰਜ ਹੋ ਜਾਂਦੀ ਆ ਭਾਜੀ, ਇੱਕ ਐਫ ਆਈ ਆਰ ਦਰਜ ਹੋਣੀ ਕਾਨੂੰਨੀ ਤਰੀਕੇ ਨਾਲ ਦੇਖੋ ਇੱਕ ਬੜੀ ਵੱਡੀ ਗੱਲ ਆ। ਅਸੀਂ ਸਮਝਦੇ ਹਾਂ ਕਿ ਬੜੀ ਵੱਡੀ ਗੱਲ ਆ ਕਿਸੇ ਤੇ ਪਰਚਾ ਦਰਜ ਹੋਣਾ, ਔਰ ਉਸ ਚੀਜ਼ ਤੋਂ ਸਬਕ ਲੈਣੇ ਚਾਹੀਦਾ ਵਾ। ਜਦੋਂ ਉਹਨਾਂ ਨੇ ਨਹੀਂ ਸਬਕ ਲਿਆ ਜਾਂ ਲੈ ਲਿਆ, ਇਹ ਤਾਂ ਹੁਣ ਉਹੀ ਜਾਣਦੇ ਆ। ਸਾਡਾ ਜੋ ਮੰਗ ਆ ਉਹ ਪ੍ਰਸ਼ਾਸਨ ਕੋਲ ਆ, ਤੇ ਸਾਡੀ ਬੇਨਤੀ ਆ ਕਿ ਪ੍ਰਸ਼ਾਸਨ ਜਿੰਨੀ ਜਲਦੀ ਇਹ ਕਾਰਵਾਈ ਕਰ ਸਕਦਾ ਉਹ ਕਰ ਦੇਵੇ।
ਆਉਣ ਵਾਲੇ ਦਿਨਾਂ ਵਿੱਚ ਜੇ ਕੋਈ ਵੀ ਕੇਸ ਜਾਂ ਕੋਈ ਵੀ ਐਫ ਆਈ ਆਰ ਦਰਜ ਨਹੀਂ ਹੁੰਦੀ ਤਾਂ ਅਗਲਾ ਸਟੈਪ ਤੁਹਾਡਾ ਕੀ ਹੈ?
ਦੇਖੋ ਜੀ, ਜਿੱਥੇ ਤੱਕ ਲੱਗਦਾ ਵਾ ਕਿ ਐਫ ਆਈ ਆਰ ਤਾਂ ਦਰਜ ਹੋਏਗੀ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਕਿ ਇਹ ਗਲਤ ਆ, ਇਦਾਂ ਨਹੀਂ ਕਰਨੇ ਚਾਹੀਦਾ, ਔਰ ਪੁਲਿਸ ਪ੍ਰਸ਼ਾਸਨ ਇਨਸਾਫ ਦੇਣ ਲਈ ਬੈਠਾ, ਕਾਨੂੰਨ ਇਨਸਾਫ ਦੇਣ ਲਈ ਬੈਠਾ, ਔਰ ਅਸੀਂ ਮੰਗ ਕਰਦੇ ਹਾਂ, ਸਾਡੀ ਮੰਗ ਜਾਇਜ਼ ਆ। ਔਰ ਇਹ ਕਰ
ਜੇਕਰ ਗਾਣਾ ਵੀ ਡਿਲੀਟ ਨਹੀਂ ਹੁੰਦਾ ਫਿਰ?
ਫਿਰ ਤਾਂ ਭਾਜੀ ਇੱਕੋ ਹੀ ਆ ਸਾਨੂੰ ਜਿਹੜਾ ਅਸੀਂ ਫਿਰ ਉਹਦੇ ਤੇ ਅਸੀਂ ਫਿਰ ਦੇਖਾਂਗੇ, ਅੱਗੇ ਪ੍ਰੋਟੈਸਟ ਕਰਾਂਗੇ, ਫਿਰ ਅਸੀਂ ਉਹ ਕਿਸ ਲੈਵਲ ਤੱਕ ਜਾਣਾ, ਜਾਂ ਫਿਰ ਅਸੀਂ ਉਹਨੂੰ ਹਾਈ ਕੋਰਟ ਦੇ ਵਿੱਚ ਜਾਂ ਕੋਰਟ ਦੇ ਵਿੱਚ ਉਹਨੂੰ ਚੈਲੰਜ ਕਰਾਂਗੇ ਤੇ ਕੋਰਟ ਥਰੂ ਅਸੀਂ ਕਾਰਵਾਈ ਦੀ ਮੰਗ ਕਰਾਂਗੇ।
ਪੰਜਾਬ ਤੋਂ ਇਲਾਵਾ ਜਿਹੜੀਆਂ ਬਾਕੀ ਬਾਕੀ ਜਥੇਬੰਦੀਆਂ ਨੇ ਦਿੱਲੀ ਵਿੱਚ ਜਾਂ ਕਿਤੇ ਹੋਰ, ਬੰਬੇ, ਕਿਤੇ ਵੀ ਹੋਰ ਸਟੇਟ ਦੇ ਵਿੱਚ ਨੇ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਉਸ ਮਸਲੇ ਇਸ ਮਸਲੇ ਨੂੰ ਲੈ ਕੇ ਵੀ ਤੁਸੀਂ ਸਾਡੇ ਨਾਲ ਇਕੱਠੇ ਹੋਵੋ?
ਨਹੀਂ, ਫਿਲਹਾਲ ਇਦਾਂ ਦੀ ਕੋਈ ਨਹੀਂ ਹੋਈ। ਅਸੀਂ ਕੱਲ੍ਹ ਹੀ ਹਲੇ ਕੰਪਲੇਂਟ ਦਿੱਤੀ ਆ, ਔਰ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗ ਰਿਹਾ, ਲੋਕ ਸਾਨੂੰ ਕਾਲ ਕਰ ਰਹੇ ਆ, ਔਰ ਲੋਕ ਕਹਿ ਰਹੇ ਆ ਕਿ ਠੀਕ ਹੈ, ਤੁਸੀਂ ਜੋ ਕੀਤਾ ਸਹੀ ਕੀਤਾ। ਲੋਕ ਦੱਸ ਰਹੇ ਆ, ਮੈਸੇਜ ਆ ਰਹੇ ਆ ਮੈਨੂੰ, ਮੈਨੂੰ ਪਰਸਨਲ ਕਾਲ ਵੀ ਆ ਰਹੀ ਆ ਕਿ ਤੁਸੀਂ ਠੀਕ ਹੈ, ਜੋ ਕਾਰਵਾਈ ਦੀ ਮੰਗ ਕੀਤੀ ਉਹ ਜਾਇਜ਼ ਹੈ।
ਸੋ ਇਹ ਸਾਡੇ ਨਾਲ ਪਾਸਟਰ ਗੌਰਵ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਇਸ ਮਸਲੇ ਨੂੰ ਲੈ ਕੇ ਕਿ Badshah ਵੱਲੋਂ ਜਿਹੜਾ ਇੱਕ ਗੀਤ ਗਾਇਆ ਗਿਆ, ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਸੋ ਬਣਦੀ ਕਾਰਵਾਈ ਉਹ ਚਾਹੁੰਦੇ ਨੇ ਕਿ Badshah ਤੇ ਜ਼ਰੂਰ ਹੋਵੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।